ਕਰੇ, ਕੀਰਤਨ ਕਰੇ, ਉਹ ਦੂਜੇ ਨੂੰ ਕੀ ਖਾਕ ਜੋੜੇਗਾ? ਜਿਹਦੀ ਆਪ ਦੀ ਸ਼ਰਧਾ ਨਹੀਂ, ਉਹ ਕਿਸੇ ਦੀ ਸ਼ਰਧਾ ਕੀ ਗੁਰੂ ਤੇ ਬਣਾ ਦੇਵੇਗਾ? ਉਹ ਕੀ ਦੂਜੇ ਨੂੰ ਗੁਰਦੁਆਰੇ ਮੰਦਰ ਮਸਜਿਦ ਲਾ ਦੇਵੇਗਾ? ਉਹ ਗੱਲ ਵੀ ਕਰੇਗਾ ਤੇ ਐਸੀਆਂ ਤਰਕਾਂ ਬੇਤਰਕਾਂ ਦੇ ਕੇ ਕਿ ਰੱਬ ਤੋਂ ਦੂਰ ਲੈ ਜਾਣ ਵਾਲੀਆਂ। ਮਿਲੈ ਅਸੰਤ ਮਸ਼ਟ ਕਰ ਰਹੀਐ, ਔਰ ਕਹਿਣ ਲੱਗੇ ਉੱਥੇ ਚੁੱਪ ਧਾਰਨ ਕਰ ਜਾ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਉਹ ਨਜ਼ਰ ਨਹੀਂ ਆਇਆ, ਉਹ ਕਾਹਦਾ ਪ੍ਰੇਮ ਹੈ ਤੇਰੇ ਅੰਦਰ? ਪ੍ਰੇਮ ਹੈ ਆਪਾ ਨਿਸ਼ਾਵਰ ਕਰਨ ਦਾ, ਮੈਂ ਨੂੰ ਮਾਰਨਾ, ਤੂੰ ਨੂੰ ਉਭਾਰਨਾ। ਔਰ ਕਹਿੰਦੇ ਇਸ ਕਰਕੇ ਲੱਜਾ ਤੁਰ ਹੋ ਗਿਆ ਉਹ ਪ੍ਰੇਮ ਵੀ, ਔਰ ਹਿਰਦੇ ਦੇ ਵਿੱਚੋਂ ਕਿ ਇਹ ਕਿਸ ਪਾਸੇ ਨੂੰ ਚੱਲਦਾ ਹੈ ਤੇ ਬਿਲਕੁਲ ਝੂਠ ਪਿਆ ਬੋਲਦਾ ਹੈ। ਰੱਬ ਨਾਲ ਤੇਰਾ ਸੰਬੰਧ ਸੱਚੇ ਬੋਲਾਂ ਨਾਲ ਜੁੜਨਾ ਹੈ, ਤੇ ਹੋਵੇ ਸੱਚ ਤੇ ਪ੍ਰੇਮ ਨਾਲ ਐਨ ਗੁੰਥੜ ਬੋਲ ਹੋਣ, ਪਰਮਾਤਮਾ ਨੂੰ ਫਿਰ ਪ੍ਰਵਾਨਿਤ ਹੁੰਦੇ ਨੇ। ਇਹ ਨਾ ਹੋਵੇ ਕਿ ਸੱਚੇ ਨੇ ਤੇ ਬੜੇ ਖਰਵੇ ਹੋਣ, ਨਹੀਂ, ਉਹ ਬੜੇ ਪ੍ਰੇਮ ਨਾਲ ਭਿੱਜੇ ਹੋਣ, ਸੱਚੇ ਬੋਲ ਹੋਣ, ਪ੍ਰੇਮ ਨਾਲ ਭਿੱਜੇ ਹੋਣ, ਫਿਰ ਉਹ ਪ੍ਰਵਾਨਿਤ ਹੁੰਦੇ ਨੇ। ਔਰ ਭਾਈ ਸਾਹਿਬ ਕਹਿੰਦੇ, ਅਗਲਾ ਪ੍ਰਮਾਣ ਦਿੰਦੇ ਨੇ, ਸੰਖੇਪ ਕਰਾਂ, ਕਹਿ ਲੱਗੇ ਅਵਧ ਬਿਹਾਏ ਧਾਏ ਧਾਏ ਬਿਰਹਾ ਬਿਆਪੈ। ਭਾਈ ਗੁਰਦਾਸ ਸਾਹਿਬ ਕਹਿੰਦੇ ਐਵੇਂ ਹੀ ਹਾਵੇ ਤੇ ਹੌਕੇ ਮਾਰਦਿਆਂ ਆਜੂ ਬਤੀਤ ਹੁੰਦੀ ਜਾਂਦੀ ਏ। ਔਧ ਘਟੈ ਦਿਨ ਸੋ ਰੈਨਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਔਧ ਬਿਹਾਏ, ਉਮਰ ਬਸਰ ਹੁੰਦੀ ਜਾ ਰਹੀ ਤੇ ਆਜ਼ੂ ਦੇ ਵਿੱਚ ਧਾਏ ਧਾਏ ਭੱਜ ਭੱਜ ਕੇ ਇੱਧਰ ਨੂੰ ਭੱਜੇ ਉਧਰ ਨੂੰ ਭੱਜੇ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ। ਲੋਭੀ ਜੀਅੜਾ ਥੇਰ ਨਾ ਰਹਿਤ, ਚਾਰੇ ਕੁੰਡਾਂ ਭਾਲੇ ਬਿਰਹਾ ਬਿਆਪੈ। ਜਿੰਨੀ ਭੱਜ ਦੌੜੇ ਨਾ, ਇਹਦੇ ਵਿੱਚ ਬਿਰਹਾ ਵਿਛੋੜਾ ਹੀ ਵਿਆਪਤ ਹੁੰਦਾ ਹੈ, ਦੂਰੀ ਬਣਦੀ ਹੈ, ਨਜ਼ਦੀਕੀ ਨਹੀਂ। ਜਿੰਨੇ ਖਿਆਲਾਤ ਬਾਹਰ ਨੂੰ ਭਟਕਣਗੇ, ਬਾਹਰ ਨੂੰ ਜਾਣਗੇ, ਯਾਦ ਰੱਖਣਾ ਉਨੀ ਦੂਰੀ ਹੈ, ਕਿਉਂਕਿ ਪਰਮਾਤਮਾ ਅੰਦਰੋਂ ਮਿਲਣਾ ਹੈ। ਜਿੰਨੇ ਖਿਆਲਾਤ ਬਾਹਰ ਗਏ ਉਹ ਦੂਰੀ ਬਣੇਗੀ। ਜਿੰਨਾ ਆਪਣੀਆਂ ਬਿਰਤੀਆਂ ਨੂੰ ਇਕਾਗਰਿਤ ਕਰਕੇ ਆਪਣੇ ਅੰਦਰ ਮਨੁੱਖ ਟਿਕਣ ਲੱਗ ਪਿਆ, ਆਪਣੇ ਅੰਦਰ ਸਿਮਰਨ ਕਰਨ ਲੱਗ ਪਿਆ, ਆਪਣੇ ਅੰਦਰ ਖੁਦ ਦੇ ਵਿੱਚ ਖੁਦ ਬੈਠ ਗਿਆ, ਯਾਦ ਰੱਖਣਾ, ਉਸੇ ਦਿਨ ਸੁੱਖ ਮਿਲਣਾ ਆ, ਉਸੇ ਦਿਨ ਪਰਮਾਤਮਾ ਮਿਲਣਾ ਆ, ਉਸੇ ਦਿਨ ਗਿਆਨ ਪ੍ਰਾਪਤ ਹੋਣਾ ਆ, ਉਸੇ ਦਿਨ ਇਕਾਗਰਤਾ ਬਣ ਆਉਣੀ ਆ। ਅਗਰ ਜੇ ਬਾਹਰ ਨੂੰ ਜਾਂਦਾ ਹੈ ਤੇ ਕੁਛ ਨਹੀਂ ਪ੍ਰਾਪਤ ਹੋਣਾ। ਮਹਾਰਾਜ ਬਾਣੀ ਅੰਦਰ ਵੀ ਬਚਨ ਕਰਦੇ ਨੇ, ਸੱਚੀ ਸਰਕਾਰ ਨੇ ਜੋ ਬਚਨ ਕਹੇ, ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਜੰਗਲ ਜੰਗਲ ਕਿਆ ਭਵਹਿ, ਵਣ ਕੰਡਾ ਮੂੜਹਿ, ਵਸੀ ਰੱਬ ਹਿਆਲੀਐ। ਜੰਗਲ ਕਿਆ ਢੂੰਡੇ, ਬਾਹਰ ਕੀ ਲੱਭਦਾ ਫਿਰਨਾ ਹੈ, ਰੱਬ ਤੇਰੇ ਅੰਦਰ ਏ। ਆਪਣੇ ਅੰਦਰ ਟਿਕ, ਆਪਣੇ ਨਾਲ ਬੈਠ, ਆਪਣੇ ਖੁਦ ਦਾ ਮੁਨਸਫ ਖੁਦ ਬਣ। ਕਿਸੇ ਤੋਂ ਫੈਸਲਾ ਨਾ ਕਰਾਈਏ ਕਿ ਮੈਂ ਗੁਰਮੁਖ ਹਾਂ ਕਿ ਨਹੀਂ। ਦੇਖੋ ਜੀ, ਮੈਂ ਗੁਰਦੁਆਰਾ ਸਾਹਿਬ ਵੀ ਜਾਂਦਾ ਹੈ, ਮੈਂ ਨਿਤਨੇਮ ਵੀ ਕਰਦਾ ਹੈ, ਮੱਥਾ ਵੀ ਟੇਕਦਾ ਹੈ ਔਰ ਗੁਰਪੁਰਬ ਵੀ ਮਨਾਉਣਾ, ਫਿਰ ਮੈਂ ਗੁਰਮੁਖ ਹੈ ਕਿ ਮਨਮੁਖ ਹੈ? ਤੇ ਜਿਹੜਾ ਬਾਹਰ ਦੀ ਬਿਰਤੀ ਵਾਲਾ ਉਹ ਕਹੇਗਾ ਹੀ ਨਾ ਕਿ ਤੇਰੇ ਵਰਗਾ ਗੁਰਮੁਖ ਕੌਣ ਹੈ, ਵੀ ਬੜਾ ਐਡਾ ਵੱਡਾ ਦਾਨੀ ਕੌਣ ਹੈ। ਸੁਲਤਾਨਪੁਰ ਦੇ ਅੰਦਰ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਏਕਤਾ ਦਾ ਉਪਦੇਸ਼ ਦਿੱਤਾ ਵੀ ਕੋਈ ਬਾਹਰ ਦਾ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਤੇ ਜਿਹੜੇ ਸਨ ਅਭਿਮਾਨੀ, ਉਹਨਾਂ ਨੂੰ ਬੇਚੈਨੀ ਆਰੰਭ ਹੋ ਗਈ। ਉਹਨਾਂ ਨਵਾਬ ਦੌਲਤ ਖਾਨ ਨੂੰ ਆ ਕੇ ਦੱਸਿਆ ਤੇ ਉਹ ਆ ਗਿਆ, ਕਾਜ਼ੀ ਆ ਗਿਆ। ਕਹਿਣ ਲੱਗੇ, ਜੇ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਚਲੋ ਫਿਰ ਮਸੀਤੇ ਤੇ ਫਿਰ ਸਾਡੇ ਨਾਲ ਉੱਥੇ ਨਮਾਜ਼ ਅਦਾ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਚਲੋ ਬਈ। ਗੁਰੂ ਨਾਨਕ ਸਾਹਿਬ ਮਹਾਰਾਜ ਤੁਰ ਪਏ। ਨਾ ਕਾਜ਼ੀ ਨੂੰ ਇੰਨੀ ਉਮੀਦ ਸੀ ਨਾ ਨਵਾਬ ਨੂੰ ਕਿ ਨਮਾਜ਼ ਅਦਾ ਕਰਨ ਲਈ ਸਾਡੇ ਨਾਲ ਤੁਰ ਪੈਣਗੇ। ਤੇ ਦੁਨੀਆ ਦੇ ਵਿੱਚ ਜਿੰਨੇ ਸਨ ਲੋਕ ਲਾਲਾ ਲਾਲਾ ਹੋ ਗਈ, ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਲਮਾਨ ਹੋ ਜਾਣਗੇ। ਭੈਣ ਨਾਨਕੀ ਕੋਲ ਵੀ ਇਹ ਖਬਰਾਂ ਗਈਆਂ ਤੇ ਭੈਣ ਨਾਨਕੀ ਜਿਹੜੀ ਏ ਵਿਦਵਾਨ ਕਹਿੰਦੇ ਮਿੱਠਾ ਜਿਹਾ ਮੁਸਕਰਾ ਗਈ ਕਿ ਦੁਨੀਆ ਵਾਲਿਆਂ ਨੂੰ ਇਸ ਗੱਲ ਦਾ ਨਹੀਂ ਇਲਮ, ਇਹ ਤਾਂ ਕਹਿੰਦੇ ਮੁਸਲਮਾਨ ਹੋਣ ਚਲਾ ਗਿਆ। ਜਦੋਂ ਉੱਥੇ ਪਹੁੰਚੇ, ਕਿ ਮੈਂ ਸੰਖੇਪ ਕਰਾਂ, ਔਰ ਕਾਜ਼ੀ ਨਵਾਬ ਜਿਹੜੇ ਨੇ ਨਮਾਜ਼ ਅਦਾ ਕਰਦੇ ਨੇ ਔਰ ਨਮਾਜ਼ ਅਦਾ ਕਰਦੇ ਨੇ ਤੇ ਨਮਾਜ਼ ਅਦਾ ਕਰਦਿਆਂ ਹੋਇਆਂ ਜਿਵੇਂ ਬੈਠਣਾ ਉੱਠਣਾ, ਲੁਕਮਾ ਪੜ੍ਹਦਿਆਂ ਹੋਇਆਂ, ਜੋ ਉਹਨਾਂ ਦੇ ਬੋਲ ਉਹ ਪੜ੍ਹਦਿਆਂ ਹੋਇਆਂ ਤੇ ਨਵਾਬ ਨੇ ਥੋੜ੍ਹੀ ਜਿਹੀ ਅੱਖ ਖੋਲ੍ਹ ਕੇ ਵੇਖ ਲਈ ਕਿ ਨਾਨਕ ਜੀ ਐਵੇਂ ਕਰ ਰਹੇ ਨੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਿਉਂ ਦੇ ਤਿਉਂ ਖੜ੍ਹੇ, ਨਮਾਜ਼ ਅਦਾ ਕੀਤੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਹਿੰਦੇ, ਐਵੇਂ ਕਹਿਣ ਦੀਆਂ ਗੱਲਾਂ ਕਿਉਂ ਝੂਠ ਬੋਲੀ ਜਾਂਦੇ ਹੋ? ਮਹਾਰਾਜ ਕਹਿੰਦੇ, ਬਈ ਕਾਹਦਾ? ਕਹਿੰਦੇ, ਬਈ ਤੁਸੀਂ ਕਹਿੰਦੇ ਹੋ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ, ਇੱਕੋ ਪਰਮਾਤਮਾ ਦੇ ਬੰਦੇ ਤੇ ਇੱਕ ਹੀ ਪਰਮਾਤਮਾ ਹੈ। ਫਿਰ ਤੁਸੀਂ ਇਹ ਕਹਿੰਦੇ ਸੋ ਨਮਾਜ਼ ਕਿਉਂ ਨਹੀਂ ਪੜ੍ਹੀ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਨਮਾਜ਼ ਪੜ੍ਹਨ ਮੈਂ ਆਇਆ ਹਾਂ, ਪੜ੍ਹੀ ਕਿਉਂ ਨਹੀਂ? ਮਹਾਰਾਜ ਕਹਿੰਦੇ, ਨਵਾਬ ਮੈਂ ਤੇਰੇ ਨਾਲ ਨਮਾਜ਼ ਪੜ੍ਹਨ ਆਇਆ, ਨਮਾਜ਼ ਅਦਾ ਕਰਨ ਆਇਆ, ਮੈਂ ਤੇਰੇ ਨਾਲ ਕਾਬਲੋਂ ਘੋੜੇ ਨਹੀਂ ਖਰੀਦਣ ਆਇਆ, ਮੈਂ ਘੋੜਿਆਂ ਦਾ ਵਪਾਰ ਨਹੀਂ ਕਰਨ ਆਇਆ ਕਿ ਮੈਂ ਤੇਰੇ ਨਾਲ ਘੋੜੇ ਖਰੀਦਦਾ ਫਿਰਾਂ। ਲਾਗੇ ਉਹ ਕਾਜ਼ੀ ਮੇਰੇ ਵਰਗਾ ਤੱਤਾ ਕਾਹਲਾ ਸੀਗਾ, ਤੇ ਕਾਜ਼ੀ ਕਹਿੰਦਾ, ਬਈ ਮੇਰੇ ਨਾਲ ਫਿਰ ਪੜ੍ਹ ਲੈਂਦੇ ਹੋ, ਮੈਂ ਤਾਂ ਪੜ੍ਹਦਾ ਸੀ ਨਾ। ਕਹਿੰਦੇ, ਸੱਜਣਾ ਫਿਰ ਮੇਰਾ ਪ੍ਰਸ਼ਨ ਉਹੀ ਏ, ਮੈਂ ਨਮਾਜ਼ ਪੜ੍ਹਨ ਆਇਆ ਸਾਂ, ਤੇਰੇ ਨਾਲ ਘਰੇ ਵਛੇਰੇ ਦੇ ਦਾਲੇ ਦਾਲੇ ਘੁੰਮਣ ਨਹੀਂ ਸਾਂ ਆਇਆ। ਘੋੜੀ ਤੇਰੀ ਸੂਈ ਹੋਈ ਆ ਤੇ ਨਿੱਕਾ ਬੱਚਾ ਤੇ ਕੋਲ ਖੂਹੀ, ਪਹਿਲਾਂ ਘਰਾਂ 'ਚ ਖੂਹੀਆਂ ਹੁੰਦੀਆਂ ਸੀ ਪਾਣੀ ਦੇ ਪ੍ਰਬੰਧ ਲਈ, ਤੇ ਘਰੇ ਤੂੰ ਕਹਿ ਕੇ ਨਹੀਂ ਆਇਆ, ਤੇ ਨਮਾਜ਼ ਅਦਾ ਕਰਦਿਆਂ ਤੇਰੇ ਮਨ 'ਚ ਸੀ ਜੇ ਵਛੇਰੀ ਡਿੱਗ ਪਈ ਤੇ ਬੜੀ ਨਸਲ ਦੀ ਵਛੇਰੀ ਆ, ਸੱਤਿਆਨਾਸ ਹੋ ਜਾਣਾ ਹੈ ਸਾਰਾ, ਮਹਿੰਗੇ ਮੁੱਲ ਦੀ ਘੋੜੀ ਹੈ, ਜੇ ਧਿਆਨ ਨਾ ਕੀਤਾ। ਮੈਂ ਤੇਰੇ ਨਾਲ ਵਛੇਰੀ ਬਚਾਉਣ ਨਹੀਂ ਸੀ ਆਇਆ, ਨਮਾਜ਼ ਅਦਾ ਕਰਨ ਆਇਆ ਸਾਂ। ਹੁਣ ਅਸੀਂ ਇਹ ਸਾਖੀ ਸਾਰੀ ਸੁਣ ਵੀ ਲੈਂਦੇ, ਤੁਹਾਨੂੰ ਮੇਰੇ ਨਾਲੋਂ ਵਿਸਥਾਰ 'ਚ ਜ਼ਿਆਦਾ ਹੀ ਪਤਾ ਹੋਵੇਗਾ, ਬੜੀ ਵਾਰ ਸੁਣੀ, ਸੁਣਾਉਣ ਵਾਲੇ ਦਾ ਆਪਣਾ ਆਪਣਾ ਤਰੀਕਾ। ਸਾਖੀ ਇੱਕੋ। ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਤੱਤ ਸਮਝਾਇਆ ਸੀ ਨਾ, ਉਹਨੂੰ ਨਹੀਂ ਅਸੀਂ ਸਮਝਿਆ, ਅਗਲੀ ਗੱਲ ਨਹੀਂ ਅਸੀਂ ਸਮਝਦੇ। ਹਾਸ ਰਸ ਹੋਵੇ ਉਹਦੇ ਚੋਂ, ਗੱਲ ਪਾਏਦਾਰ ਕੀ ਉਹ ਨਹੀਂ ਅਸੀਂ ਸਮਝਦੇ, ਇਹਦੇ ਚੋਂ ਵੀ ਬੜੇ ਘੱਟ ਤੱਤ ਸਮਝਦੇ। ਮਨੁੱਖ ਗੁਰਦੁਆਰੇ ਆਵੇ, ਮੰਦਰ ਆਵੇ, ਮਸਜਿਦ ਆਵੇ, ਇਹ ਬਾਜ਼ਾਰ ਬਣਾ ਦਿੰਦਾ, ਦਰਬਾਰ ਨੂੰ ਬਾਜ਼ਾਰ ਬਣਾ ਦਿੰਦਾ, ਘੋੜੇ ਖਰੀਦਦਾ ਰਹਿੰਦਾ, ਕਦੇ ਮੱਝਾਂ ਬੰਨ੍ਹਦਾ ਹੈ, ਕਦੇ ਕਣਕ ਵਿੱਚ ਤੁਰਿਆ ਫਿਰਦਾ, ਜ਼ਮੀਨ 'ਚ ਤੁਰਿਆ ਫਿਰਦਾ, ਕਦੇ ਪਰਿਵਾਰ 'ਚ ਤੁਰਿਆ ਫਿਰਦਾ, ਹੱਥ ਵਿੱਚ ਗੁਟਕਾ ਹੁੰਦਾ ਹੈ, ਨਿਤਨੇਮ ਕਰ ਰਿਹਾ ਹੁੰਦਾ, ਪੜ੍ਹ ਜਪਜੀ ਰਿਹਾ ਹੁੰਦਾ ਹੈ, ਵਿਦੇਸ਼ਾਂ ਵਿੱਚ ਰਿਸ਼ਤੇਦਾਰ ਕੋਲ ਗੱਲਾਂ ਬਾਤਾਂ ਉੱਥੇ ਕਰ ਰਿਹਾ ਹੁੰਦਾ ਹੈ, ਉਹਨੂੰ ਦੱਸ ਪੁੱਛ ਰਿਹਾ ਹੁੰਦਾ ਹੈ।
ਦੱਸੋ ਬਈ, ਅਸੀਂ ਵੀ ਵਪਾਰ ਬਣਾਤਾ ਹੈ। ਜਦੋਂ ਵਪਾਰ ਚੱਲੇਗਾ ਮਨ ਅੰਦਰ, ਘੋੜਿਆਂ ਦਾ ਵਪਾਰ ਸੀ ਨਾ, ਘੋੜੀ ਨੂੰ ਬਚਾਉਣਾ ਕਾਰੋਬਾਰ ਸੀ ਨਾ, ਫਿਰ ਗੁਰਦੁਆਰਾ, ਮੰਦਰ, ਮਸਜਿਦ ਵਪਾਰ ਬਾਜ਼ਾਰ ਬਣ ਜਾਂਦਾ ਹੈ। ਜਿੱਥੇ ਵਪਾਰ ਹੋਵੇਗਾ ਉਹ ਬਾਜ਼ਾਰ ਵਿੱਚ ਹੋਵੇਗਾ। ਅਸੀਂ ਬਾਜ਼ਾਰ ਬਣਾ ਦਿੰਦੇ ਹਾਂ ਦਰਬਾਰ ਨੂੰ ਵੀ, ਗੁਸਤਾਖੀ ਮਾਫ, ਤਾਂ ਹੀ ਅੰਦਰ ਉਤਰਿਆ ਨਹੀਂ। ਜੀਵਨ ਦੇ ਗੁਰੂ ਦਾ ਸ਼ਬਦ ਜੇ ਅੰਦਰ ਉਤਰ ਜਾਂਦਾ, ਜਪਜੀ ਪੜ੍ਹਨ ਲੱਗਿਆਂ ਜੀਵਨ, ਖਿਆਲ, ਵਿਚਾਰ ਉੱਥੇ ਹੀ ਹੁੰਦੇ, ਉਹ ਜੀ ਦੇ ਅੰਦਰ ਉਤਰ ਜਾਂਦਾ। ਤੇ ਜਿਹੜੀ ਅੰਦਰ ਉਤਰੀ ਚਿੱਤ ਵਿੱਚ ਗੱਲ, ਉਹ ਜੀਵ ਦੇ ਨਾਲ ਨਿਭਦੀ। ਨਿਭੀ ਤਾਂ ਨਹੀਂ ਇੱਧਰ ਉੱਧਰ ਭੱਜ ਦੌੜੀਏ, ਨਿਤਨੇਮ ਕਰਦਿਆਂ ਵੀ ਭੱਜੇ ਦੌੜੇ ਖਿਆਲਾਂ ਕਰਕੇ। ਤੇ ਅਸੀਂ ਔਰ ਪਿਆਰਿਓ ਬਾਹਰੀ ਤੌਰ ਤੇ ਵੀ ਭੱਜੇ ਦੌੜੇ, ਪੱਲੇ ਕੁਝ ਨਹੀਂ ਪਿਆ। ਉਮਰ ਵਿਆਪਤ ਹੁੰਦੀ ਗਈ, ਬਤੀਤ ਹੁੰਦੀ ਗਈ, ਬੀਤ ਗਈ। ਕਾਹੇ ਕੀ ਬਿਰਹਨੀ ਬਿਰਹੈ ਬਿਲ ਖਾਇਓ ਹੈ। ਕਹਿੰਦੇ ਕਾਹਦੀ ਇਹ ਪ੍ਰੇਮਤਾਈ ਹੋਈ ਜਿਹਨੇ ਆਪਣੇ ਮਾਲਕ ਦੇ ਨਾਲ ਹੀ ਬਾਹਰੋਂ ਕੁਝ ਗੱਲਾਂ ਹੋਰ ਕੀਤੀਆਂ, ਉਹ ਕਾਹਦੀ ਪਤੀਬ੍ਰਤਾ ਹੋਈ? ਅੰਦਰ ਬੜੀ ਈਰਖਾ ਤੇ ਅੰਦਰ ਬੜਾ ਕਾਲਕੂਟ ਜ਼ਹਿਰ ਆ, ਦੂਰੀ ਬਣਾਉਣ ਵਾਲਾ। ਕਹਿੰਦੇ ਉਹ ਕਾਹਦਾ ਤੂੰ ਸਿੱਖ ਹੋਇਆ ਸੱਜਣਾ? ਬਾਹਰੋਂ ਤਾਂ ਉਹ ਜਿਵੇਂ ਨਮਾਜ਼ ਅਦਾ ਕਰਦਿਆਂ ਉੱਠਦੇ ਬੈਠਦੇ ਸੀ ਨਾ ਬਈ, ਕੰਨਾਂ ਨੂੰ ਹੱਥ ਲਾਉਣੇ, ਸਿਰ ਝੁਕਾਉਣਾ, ਗੋਡਿਆਂ ਭਾਰ ਹੋਣਾ, ਗਰਦਨ ਨੂੰ ਦਾਏਂ ਬਾਏਂ, ਅੱਗੇ ਨੂੰ ਪਿੱਛੇ ਨੂੰ, ਉਹ ਸਾਰਾ ਕੁਝ ਕਰ ਰਹੇ ਸੀ ਨਾ। ਅਸੀਂ ਵੀ ਬਹੁਤਾਤ ਅੰਦਰ ਗੁਸਤਾਖੀ ਮਾਫ ਪੰਕਤੀ ਪੰਕਤੀ ਬਾਣੀ ਦੀ ਪੜ੍ਹ ਰਹੇ ਹੁੰਨੇ ਆ। ਉਹ ਸਭ ਕੁਝ ਕਰਦਾ, ਕਾਬਲ ਵਿੱਚ ਘੋੜੇ ਖਰੀਦਦਾ ਸੀ, ਅਸੀਂ ਦਰਬਾਰ ਵਿੱਚ ਬੈਠ ਕੇ ਵੀ ਘੋੜੇ ਹੀ ਖਰੀਦੀ ਜਾਂਦੇ ਹਾਂ। ਜਿੱਦਣ ਰੱਬ ਨੂੰ ਖਰੀਦਿਆ, ਮਾਲਕ ਨੂੰ ਜਪਿਆ, ਉਦਣ ਉਹਦਾ ਰੂਪ ਹੋ ਜਾਵਾਂਗੇ। ਕਹਿੰਦੇ ਇਹਦੇ ਨਾਲ ਤਾਂ ਵਿਛੋੜੇ ਵਾਲਾ ਦੁੱਖ ਵੀ ਜਿਹੜਾ ਉਹ ਦੁਖੀ ਹੁੰਦਾ ਹੈ ਕਿ ਕੀ ਕਰਦਾ ਹੈ। ਰੱਬ ਵੀ ਵੇਖਦਾ ਹੈ। ਆਪਾਂ ਨੂੰ ਸਾਰੇ ਇਹ ਗੱਲ ਕਹਿੰਦੇ ਨਾ ਕਿ ਪਰਮਾਤਮਾ ਅੰਦਰ ਦੀਆਂ ਜਾਣਦਾ, ਤੇ ਮਹਾਰਾਜ ਵੀ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇ ਫਿਰ ਉਹ ਅੰਦਰ ਦੀ ਜਾਂਦਾ, ਉਹਨੂੰ ਪਤਾ ਹੈ ਨਾ ਕਿ ਅੰਦਰੋਂ ਤਾਂ ਘੋੜੇ ਵੇਚਦਾ ਪਿਆ, ਅੰਦਰੋਂ ਤਾਂ ਫਲਾਨੇ ਰਿਸ਼ਤੇਦਾਰ ਕੋਲ ਪਹੁੰਚਾ, ਫਲਾਨੇ ਨਾਲ ਗੱਲਾਂ ਕਰਦਾ, ਫਲਾਨੇ ਕਾਰੋਬਾਰ ਦੀ ਚਿਤਵਨੀ ਕਰ ਰਿਹਾ। ਤੇ ਫਿਰ ਉਹ ਕਹਿੰਦਾ ਵੀ ਕਾਰੋਬਾਰ ਹੀ ਇਹਦਾ ਜੋ ਕੁਝ ਕਰੇਗਾ, ਹੁਣ ਮੈਨੂੰ ਤਾਂ ਇਹਨੇ ਚਿਤਵਿਆ ਹੀ ਨਹੀਂ ਬਾਹਰੀ ਤੌਰ ਤੇ। ਔਰ ਉੱਠ ਕੇ ਬੈਠ ਕੀ ਕੀਤੀ ਉਹ ਕਾਜ਼ੀ ਤੇ ਨਵਾਬ ਦੀ ਤਰ੍ਹਾਂ। ਭਾਈ ਸਾਹਿਬ ਸਮਝਾਉਂਦੇ ਨੇ ਸੱਜਣਾ, ਜੋ ਕਰਨਾ ਅੰਦਰੋਂ ਕਰ, ਅੰਦਰੋਂ ਆਵਾਜ਼ ਮਾਰ, ਆਪਣੇ ਅੰਦਰ ਉਤਰ। ਸਾਰੀਆਂ ਸੁਵਿਧਾਵਾਂ, ਸਾਰੇ ਸੁੱਖ, ਸਾਰੇ ਆਨੰਦ, ਸਾਰੀਆਂ ਖੁਸ਼ੀਆਂ ਦੇ ਖੇੜੇ ਜਦੋਂ ਅੰਦਰ ਬੈਠ ਕੇ ਰੱਬ ਨਾਲ ਗੱਲਾਂ ਕਰੇਗਾ, ਅਰਾਧੇਗਾ, ਤੇਰੇ ਅੰਦਰੋਂ ਮਿਲ ਜਾਣਗੇ, ਅੰਦਰੋਂ ਹੀ। ਐਵੇਂ ਨਾ ਭੱਜਾ ਫਿਰ।
ਭਾਈ ਸਾਹਿਬ ਕਹਿੰਦੇ, ਸੁਨਤ ਬਦੇਸ ਕੇ ਸੰਦੇਸ ਨਾਹੀ, ਫੂਟੇ ਔਰ ਰਿਦਾ ਕੌਣ ਕੌਣ ਗਨੋ, ਚੂਕ ਉਤਰ ਨ ਆਇਓ ਹੈ।
ਭਾਈ ਗੁਰਦਾਸ ਸਾਹਿਬ ਕਹਿੰਦੇ ਸੁਣਿਆ, ਸੰਖੇਪ ਕਰਾਂ, ਭਾਈ ਸਾਹਿਬ ਕਹਿੰਦੇ ਇਹ ਸੁਨਤਾ ਬਦੇਸ ਕੇ ਸੰਦੇਸ਼, ਕਹਿੰਦੇ ਇਹ ਸੁਣ ਲਿਆ ਪਤੀਬ੍ਰਤਾ ਧਰਮ ਨੂੰ ਨਿਭਾਉਣ ਵਾਲੀ ਮਾਲਕ ਮੇਰਾ ਪਰਦੇਸ ਗਿਆ, ਤੇ ਕਹਿਣ ਲੱਗੇ ਉਹਦਾ ਸੰਦੇਸ਼ ਆ ਗਿਆ, ਸੁਨੇਹਾ ਬਈ ਆਉਣਾ ਸੀ ਤੇ ਅਜੇ ਆ ਨਹੀਂ ਸਕੇ, ਸਾਨੂੰ ਕੰਮ ਧੰਦਾ ਹੋ ਗਿਆ, ਹੋਰ ਅੱਗੇ ਚਲੇ ਗਏ ਕਾਰਜ ਲਈ ਉੱਥੋਂ। ਕਹਿੰਦੇ ਇਹ ਸੰਦੇਸ਼ੇ ਨੂੰ ਸੁਣ ਕੇ ਹਿਰਦਾ ਕਿਉਂ ਨਾ ਫਟ ਗਿਆ ਕਿ ਮਾਲਕ ਨੇ ਆਉਣਾ ਸੀ, ਇੰਨਾ ਸਮਾਂ ਹੋ ਗਿਆ ਉਹਨੂੰ ਗਏ ਨੂੰ, ਇੰਨਾ ਸਮਾਂ ਹੋ ਗਿਆ, ਆਇਆ ਕਿਉਂ ਨਹੀਂ? ਭਾਈ ਸਾਹਿਬ ਕਹਿੰਦੇ ਜੀਵ ਨੇ ਪਰਮਾਤਮਾ ਤੋਂ ਦੂਰੀ ਬਣੀ। ਇਹ ਰੋਜ਼ ਸੰਦੇਸ਼ੇ ਮਿਲਦੇ ਆ, ਰੱਬ ਨਾਲੋਂ ਤੇਰੀ ਦੂਰੀ ਏ, ਰੱਬ ਨਾਲੋਂ ਤੇਰੀ ਦੂਰੀ, ਅੰਦਰ ਕਦੇ ਦੁੱਖ ਹੀ ਨਹੀਂ ਹੋਇਆ। ਕਹਿਣ ਨੂੰ ਮੈਂ ਕਹੀ ਜਾਊਂ ਜੀ ਵਿਛੋੜੇ ਦਾ ਬੜਾ ਦੁੱਖ ਹੈ, ਬਾਣੀ ਦੇ ਪ੍ਰਮਾਣ ਦੇ ਦੂੰ, ਹੋਰ ਗ੍ਰੰਥਾਂ ਦੇ ਦੇ ਦੂੰ, ਪਰ ਮੇਰੇ ਵੀ ਪ੍ਰਮਾਣ ਬਾਹਰੋਂ ਨੇ। ਇਹ ਗੁਰੂ ਕਿਰਪਾ ਕਰੇ ਕਿਤੇ ਅੰਦਰੋਂ ਜੁੜ ਜਾਈਏ, ਅੰਦਰੋਂ ਤੁਰ ਪਈਏ, ਅੰਦਰੋਂ ਮੁੜ ਪਈਏ। ਭਾਈ ਸਾਹਿਬ ਕਹਿੰਦੇ ਨੇ ਔਰ ਉਹ ਸੰਦੇਸ਼ਾ ਵਿਦੇਸ਼ ਵਾਲਾ, ਮਹਾਰਾਜ ਕਹਿੰਦੇ ਮਨ ਦੇਸ ਵਿਦੇਸੀ ਆੜੇ ਸਾਨੇਹੜੇ ਦਿੰਦੀ, ਉਹਦੇ ਸੁਨੇਹੇ ਆ ਰਹੇ ਨੇ ਪਰ ਹਿਰਦਾ ਟਸ ਤੋਂ ਮਸ ਨਹੀਂ ਹੁੰਦਾ, ਔਰ ਜਿਉਂ ਦਾ ਤਿਉਂ ਹੋਰ ਦੂਰੀ ਬਣਾਉਂਦਾ ਹੈ। ਕੌਣ ਕੌਣ ਗਣੋ, ਕਿਹੜੇ ਕਿਹੜੇ ਔਗਣਾਂ ਦੀ ਗਿਣਤੀ ਕਰੀਏ, ਚੂਕ ਕਿ ਮੈਂ ਚੁੱਕ ਗਿਆ ਉਸ ਸਮੇਂ ਤੋਂ ਔਰ ਭੁੱਲ ਹੋ ਗਈ, ਗੁਨਾਹ ਹੋ ਗਿਆ, ਉੱਤਰ ਨਾ ਆਇਓ ਹੈ। ਕਹਿੰਦੇ ਮੈਨੂੰ ਕੋਈ ਉੱਤਰ ਨਹੀਂ ਸਾਹਮਣੇ ਆਇਆ ਕਿ ਕਿਉਂ ਮੈਂ ਗੁਸਤਾਖੀ ਕੀਤੀ, ਇਹ ਕਿਉਂ ਗੁਨਾਹ ਕੀਤਾ, ਕਿਉਂ ਭੁੱਲ ਕੀਤੀ, ਕਿਸੇ ਪ੍ਰਕਾਰ ਦਾ ਕੋਈ ਵੀ ਉੱਤਰ ਨਹੀਂ ਆਉਂਦਾ, ਕਿਉਂਕਿ ਮਾਲਕ ਦੇ ਨਾਲ ਸੰਬੰਧ ਨਹੀਂ ਜੁੜਿਆ। ਜੋ ਕੁਝ ਕੀਤਾ ਹੈ ਬਾਹਰ ਲਈ ਕੀਤਾ ਹੈ, ਪਰਿਵਾਰ ਲਈ ਕੀਤਾ ਹੈ, ਸੰਸਾਰ ਲਈ ਕੀਤਾ ਹੈ, ਨਿਰੰਕਾਰ ਲਈ ਕੁਝ ਨਹੀਂ ਕੀਤਾ। ਗੁਸਤਾਖੀ ਮਾਫ, ਮੈਂ ਪਹਿਲਾਂ ਮਾਫੀ ਮੰਗ ਲਵਾਂ। ਆਪਾਂ ਜਿੰਨੇ ਆਉਣੇ ਆ, ਜਿੰਨੇ ਬਾਣੀ ਪੜ੍ਹਦੇ, ਜਿੰਨੇ ਸੰਗਤ ਕਰਦੇ, ਇਕੱਲੇ ਇੱਥੇ ਨਹੀਂ, ਜਿੰਨੇ ਵੀ ਜਿੱਥੇ ਵੀ ਗੁਰੂ ਘਰ ਏ, ਜਿੰਨੇ ਸਤਸੰਗੀ ਜਾਂਦੇ, ਉਹਨਾਂ ਚੋਂ ਕੋਈ ਵਿਰਲਾ ਹੈ ਜਿਹੜਾ ਰੱਬ ਨੂੰ ਪਾਉਣ ਆਉਂਦਾ ਹੈ, ਜਿਹੜਾ ਰੱਬ ਨੂੰ ਲੈਣ ਆਉਂਦਾ ਹੈ। ਨਹੀਂ ਤੇ ਆਪਾਂ ਕਾਮਨਾਵਾਂ ਦੇ ਸਹਿਤ ਆਉਂਦੇ ਹਾਂ, ਕੋਈ ਕੁਝ ਮੰਗਣ ਆਉਂਦਾ ਹੈ, ਕੋਈ ਕੁਝ ਮੰਗਣ ਆਉਂਦਾ ਹੈ, ਕੋਈ ਕੁਝ ਮੰਗਣ ਆਉਂਦਾ ਹੈ। ਕੋਈ ਇੱਕ ਅੱਧਾ ਵਿਰਲਾ ਜਿਹੜਾ ਕਹੇ ਨਹੀਂ ਮਾਲਕਾ ਮੈਨੂੰ ਤੂੰ ਚਾਹੀਦਾ ਹੈ, ਮੈਨੂੰ ਤੇਰਾ ਨਾਮ ਚਾਹੀਦਾ ਹੈ, ਮੈਨੂੰ ਤੇਰੀ ਬਖਸ਼ਿਸ਼ ਚਾਹੀਦੀ ਹੈ ਹਿਰਦੇ ਦੇ ਵਿੱਚ ਕਿ ਮੈਂ ਤੇਰੇ ਨਾਲ ਮਿਲ ਸਕਾਂ, ਆਪਣਾ ਨਾਮ ਦੇ। ਮੰਗਦੇ ਨਾਮ ਦਾ ਦਾਨ ਹੈ ਕਿ ਸਰਬੋਤਮ ਹੈ, ਪਰ ਜਪਦੇ ਨਹੀਂ। ਅੰਦਰੋਂ ਜਪਣਾ ਆਰੰਭ ਕਰੀਏ, ਅੰਦਰੋਂ ਜੁੜਨਾ ਆਰੰਭ ਕਰੀਏ, ਫੇਰ ਇਹਦੇ ਤੋਂ ਨਾ ਚੁੱਕ ਜਾਈਏ, ਇਹਦੇ ਤੋਂ ਨਾ ਉੱਕ ਜਾਈਏ। ਜਪਾਂਗੇ, ਜੁੜਾਂਗੇ, ਤੁਰਾਂਗੇ, ਮਾਲਕ ਦੇ ਨਾਲ ਸੰਬੰਧ ਜੁੜੇਗਾ। ਜਦੋਂ ਮਾਲਕ ਕਿਰਪਾ ਕਰੇਗਾ, ਇਹ ਨਹੀਂ ਕਿਹਾ ਕਿ ਸੰਸਾਰ ਦੀਆਂ ਜ਼ਿੰਮੇਵਾਰੀਆਂ ਨਾ ਨਿਭਾਓ, ਕਿਤੇ ਇਹ ਨਾ ਸੋਚਣ ਲੱਗ ਪੈਣਾ, ਕਿਉਂਕਿ ਦੂਜਾ ਪ੍ਰਸ਼ਨ, ਦੂਜਾ ਪਾਸਾ ਅਸੀਂ ਪਹਿਲਾਂ ਹੀ ਅੱਗੇ ਰੱਖ ਲੈਨੇ ਆ ਜੀ। ਨਹੀਂ, ਇਹ ਨਹੀਂ ਕਿਹਾ, ਇਹ ਕਿਤੇ ਵੀ ਗੁਰਮਤਿ ਨੇ ਨਹੀਂ ਕਿਹਾ ਘਰ ਛੱਡੋ, ਪਰਿਵਾਰ ਛੱਡੋ, ਕਾਰੋਬਾਰ ਛੱਡੋ। ਇਹ ਕਿਹਾ ਸਵੱਛਤਾ ਸਹਿਤ ਹੋਵੇ ਤੇਰਾ ਕਾਰੋਬਾਰ, ਧੰਦਾ, ਵਿਚਾਰ, ਖਿਆਲਾਤ, ਸੰਗ, ਸਭ ਕੁਝ ਸਵੱਛਤਾ ਸਹਿਤ ਹੋਵੇ। ਇਹਦੇ ਵਿੱਚ ਰਹਿੰਦਿਆਂ ਨਿਰੰਕਾਰ ਨੂੰ ਚਿੱਤਵ, ਚਿੱਤ ਵਿੱਚ ਨਿਰੰਕਾਰ ਹੋਵੇ। ਕਾਰੋਬਾਰ ਹੱਥਾਂ ਦੇ ਨਾਲ ਕਰ, ਸਰੀਰ ਨਾਲ ਕਰ, ਚਿੱਤ ਨਾਲ ਪਰਮਾਤਮਾ ਨੂੰ ਚਿਤਵ, ਫਿਰ ਸਾਡਾ ਆਇਆ ਸਫਲਾ। ਵਿਚਾਰਾਂ ਕਰਦਿਆਂ ਹੋਇਆਂ ਸੰਖੇਪ ਰੂਪ ਵਿੱਚ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀਆਂ ਸੰਗਤਾਂ, ਸਤਿਗੁਰੂ ਗਰੀਬ ਨਵਾਜ ਮਹਾਰਾਜ ਬਖਸ਼ਣ ਯੋਗ, ਕਿਉਂਕਿ ਭਾਈ ਸਾਹਿਬ ਜੀ ਦੇ ਬੋਲ ਬੜੇ ਔਰ ਜਿਹੜੇ ਨੇ ਗੋਝ ਨੇ, ਕਿਉਂਕਿ ਕਬਿਤ ਸਵਈਆਂ ਦੀ ਸੰਪੂਰਨਤਾ ਵੱਲ ਨੂੰ ਵਧ ਰਹੇ ਆ, ਤੇ ਇਸ ਕਰਕੇ ਭਾਈ ਸਾਹਿਬ ਪਿੱਛੋਂ ਉਹ ਬਚਨ ਕਰ ਰਹੇ ਨੇ ਜਿਹੜੇ ਬੇਨਤੀ ਵਾਲੇ, ਅੱਤ ਦੀ ਤੜਫ ਵਾਲੇ ਨੇ। ਉਹਨਾਂ ਨੂੰ ਬੜੇ ਢੰਗ ਨਾਲ ਕਿਵੇਂ ਨਾ ਕਿਵੇਂ ਸਾਨੂੰ ਸਮਝ ਆ ਜਾਵੇ, ਕਿਵੇਂ ਨਾ ਕਿਵੇਂ ਸਾਨੂੰ ਇਹ ਪਤਾ ਲੱਗ ਸਕੇ, ਕਿਵੇਂ ਨਾ ਕਿਵੇਂ ਅੰਦਰ ਝੰਜੋੜਿਆ ਜਾਏ, ਅੰਦਰੋਂ ਆਵਾਜ਼ ਮਾਰੀਏ, ਅੰਦਰੋਂ ਗੁਰੂ ਵੱਲ ਨੂੰ ਤੁਰੀਏ, ਗੁਰੂ ਸਾਡੇ ਤੇ ਕਿਰਪਾ ਕਰੇ, ਸਾਡੀ ਬਾਂਹ ਫੜੇ, ਸਾਨੂੰ ਆਪਣੇ ਚਰਨੀ ਲਾਵੇ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।